ਜਾਂਦੀ, ਥਣ ਮੇ ਛਿੱਦੀ ਆ ਜਾਂਦੀ, ਸੋਜਾ ਆ ਜਾਂਦਾ, ਜ਼ਹਿਰਵਾਦ ਬਣ ਜਾਂਦਾ।
ਹਾਂਜੀ। ਹਾਂਜੀ।
ਉਹ ਸਾਰਾ ਹਰੇਕ ਇਲਾਜ ਆਪਣੇ ਕੋਲੇ ਬਾਈ ਹੁੰਦਾ ਆਪਣੇ।
ਠੀਕ ਆ, ਛੋਟੇ ਬੱਚੇ ਹੁੰਦੇ ਆ, ਉਹਨਾਂ ਦੀ ਗਰੋਥ ਲਈ ਕੋਈ?
ਹਾਂ, ਜਿਵੇਂ ਕਦ ਨਹੀਂ ਕਰਦੇ, ਜਿਵੇਂ ਆਪਣਾ ਕਦ ਰੁਕ ਜਾਂਦਾ ਭਾਈ ਸਾਹਿਬ, ਛੱਡੀ ਜਾਂਦੇ ਪਸ਼ੂ ਆਪਣੇ, ਉਹਦੇ ਨਾਲ ਬਾਈ ਗਰੋਥ ਵਾਸਤੇ, ਹਾਈਟ ਵਾਸਤੇ ਆਪਣੇ ਕੋਲੇ ਮਸਾਲਾ ਤਿਆਰ ਹੁੰਦਾ ਭਾਈ।
ਹਾਂਜੀ। ਹਾਂਜੀ। ਠੀਕ ਹੈ ਜੀ, ਠੀਕ ਆ।
ਹਾਂ, ਵੜਦਾ ਪਸ਼ੂ ਦਾ ਬਾਈ।
ਠੀਕ ਆ ਜੀ।
ਇਹ ਵੱਡੇ ਭਾਈ ਆਪਣੇ ਸਰਨਾਏ ਹੁੰਦੇ, ਜਿਵੇਂ ਆਪਣੇ ਪਸ਼ੂ ਨੂੰ ਬਾਈ ਆਪਣਾ ਡਾਕਟਰ ਨਹੀਂ ਹੁੰਦਾ, ਪਸ਼ੂ ਬੰਦ ਨਹੀਂ ਪੈਂਦਾ ਤੇ ਬਾਈ ਆਪਣਾ ਪਸ਼ੂ ਨੂੰ ਸੁਕੜਾ ਨਹੀਂ ਪੈਂਦਾ।
ਹਾਂਜੀ। ਹਾਂ ਹਾਂ, ਸੋਕਾ ਪੈ ਜਾਂਦਾ ਬਾਈ।
ਹਾਂ, ਇਹ ਵੱਡੇ ਵੀਰ ਕਾਲਾ ਨੂਨ ਹੁੰਦਾ, ਬੰਦਾ ਵੀ ਖਾਂਦਾ ਸਬਜ਼ੀ 'ਚ, ਇਹਨਾਂ ਨੂੰ ਵੀ ਜ਼ਰੂਰੀ ਹੁੰਦਾ।
ਹਜਮੇ ਹਾਜ਼ਮੇ ਵਾਸਤੇ।
ਆਇਓਡੀਨ, ਹਾਜ਼ਮੇ ਵਾਸਤੇ ਮੇਰੇ ਵੀਰ।
ਹਾਂਜੀ।
ਇਹਦੇ ਨਾਲ ਆਪਣਾ ਪਸ਼ੂ ਖਾਦਾ ਪੀਤਾ ਲੱਗਦਾ, ਰਾਜੀ ਰੱਖਦਾ।
ਲੋ ਵੀ ਦੋਸਤੋ, ਅੱਜ ਤੁਹਾਨੂੰ ਬਹੁਤ ਹੀ ਤੁਹਾਡੇ ਫਾਇਦੇ ਦੀ ਵੀਡੀਓ ਬਣਾ ਰਹੇ ਆਂਗੇ। ਸਾਰੀ ਵੀਡੀਓ ਦੇਖਿਓ ਦੋਸਤੋ। ਬਹੁਤ ਜਿਹੜੀ ਅੱਜ ਕੱਲ ਮੱਝਾਂ 'ਚ ਦਿੱਕਤ ਆ ਰਹੀ ਆ, ਜਿਵੇਂ ਥਣਾਂ 'ਚ ਜਾਂ ਮੱਝਾਂ ਰਹਿੰਦੀਆਂ ਨਹੀਂ, ਬੋਲਦੀਆਂ ਨਹੀਂ, ਦੁੱਧ ਨਹੀਂ ਵੱਧਦੀਆਂ, ਕੱਲੀ ਕੱਲੀ ਚੀਜ਼ ਦਾ ਹੱਲ ਆ ਬਾਈ ਲਵੇ। ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਆਪਣੇ ਲਵੇ ਪਹਿਲਾਂ ਵੀ ਬਾਈ ਆਉਂਦੇ ਰਹਿੰਦੇ ਨੇ, ਤੇ ਕੱਲੀ ਕੱਲੀ ਡਿਟੇਲ 'ਚ ਦੱਸ ਦੇ ਬਾਈ ਕਿਹੜੀ ਕਿਹੜੀ ਚੀਜ਼ ਦਾ ਹੱਲ ਆ।
ਭਾਈ ਜਿਵੇਂ ਕੋਈ ਆਪਣਾ ਪਸ਼ੂ ਅੱਜ ਕੱਲ ਠੰਡ 'ਚ, ਜਿਵੇਂ ਆਪਣਾ ਪਸ਼ੂ ਬਾਈ ਪਸ਼ੂ ਦੁੱਧ ਨਹੀਂ ਵੜਦਾ, ਜਿਵੇਂ ਠੰਡ ਕਰਕੇ ਦੁੱਧ ਸੁੱਕ ਜਾਂਦਾ, ਪਹਿਲੇ ਸੂਏ ਵਧੀਤਾ, ਇਤਕੇ ਸੂਏ ਘਟ ਜਾਂਦਾ।
ਹਾਂਜੀ।
ਉਹ ਆਪਣੇ ਕੋਲੇ ਪ੍ਰੋਡਕਟ ਹੁੰਦੇ, ਸਾਰਾ ਮਿਲਾ ਕੇ ਤਿਆਰ ਕਰਕੇ ਬਣਾ।
ਦੇਸੀ ਸਮਾਨ ਹੁੰਦਾ ਨਾਲੇ।
ਦੇਸੀ ਸਮਾਨ ਹੁੰਦਾ ਬਾਈ।
ਠੀਕ ਆ ਜੀ।
ਇਹ ਆਪਣਾ ਕੋਈ ਪਸ਼ੂ ਬੋਲਦਾ ਨਹੀਂ, ਆਪਣਾ ਟੀਕਾ ਭਰਾ ਭਰਾ ਕੇ ਹਮ ਜਾਂਦੇ, ਅੱਕ ਜਾਂਦਾ ਜ਼ਿਮੀਦਾਰ।
ਹਾਂ ਜੀ ਹਾਂ।
ਆਪਣੇ ਕੋਲੇ ਬਾਈ ਰਹਿਣ ਦਾ ਬੋਲਣ ਦਾ ਪੂਰਾ ਪੱਕਾ ਇਲਾਜ ਹੈ ਬਾਈ।
ਪੱਕਾ ਇਲਾਜ ਆ ਬਾਈ।
ਹਾਂ, ਜਿਹੜਾ ਕੋਈ ਪਸ਼ੂ ਦਾ ਥਣ ਖਰਾਬ ਹੈ, ਕੋਈ ਪਸ਼ੂ ਦਾ ਆਪਣਾ ਜਿਵੇਂ ਪਿੱਛ ਪਿੱਛਾ ਮਾਰਦਾ ਪਸ਼ੂ, ਪਿੱਛੇ ਦਾ ਵੀ ਆਪਣੇ ਕੋਲੇ ਪੱਕਾ ਇਲਾਜ ਹੈ ਭਾਈ ਸਾਹਿਬ।
ਹਾਂ, ਕੋਈ ਥਣ ਥੁਣ ਚ ਨੁਕਸ ਪੈ ਗਿਆ,
ਥਣ ਮੇ ਕੋਈ ਗਾਂਠ ਬਣ ਰਹੀ, ਮਿਟੇਟਨਸ ਆ ਜਾਂਦੀ, ਥਣ ਮੇ ਛਿੱਦੀ ਆ ਜਾਂਦੀ, ਸੋਜਾ ਆ ਜਾਂਦਾ, ਜ਼ਹਿਰਵਾਦ ਬਣ ਜਾਂਦਾ।
ਹਾਂਜੀ। ਹਾਂਜੀ।
ਉਹ ਸਾਰਾ ਹਰੇਕ ਇਲਾਜ ਆਪਣੇ ਕੋਲੇ ਬਾਈ ਹੁੰਦਾ ਆਪਣੇ।
ਠੀਕ ਆ, ਛੋਟੇ ਬੱਚੇ ਹੁੰਦੇ ਆ, ਉਹਨਾਂ ਦੀ ਗਰੋਥ ਲਈ ਕੋਈ?
ਹਾਂ, ਜਿਵੇਂ ਕਦ ਨਹੀਂ ਕਰਦੇ, ਜਿਵੇਂ ਆਪਣਾ ਕਦ ਰੁਕ ਜਾਂਦਾ ਭਾਈ ਸਾਹਿਬ, ਛੱਡੀ ਜਾਂਦੇ ਪਸ਼ੂ ਆਪਣੇ, ਉਹਦੇ ਨਾਲ ਬਾਈ ਗਰੋਥ ਵਾਸਤੇ, ਹਾਈਟ ਵਾਸਤੇ ਆਪਣੇ ਕੋਲੇ ਮਸਾਲਾ ਤਿਆਰ ਹੁੰਦਾ ਭਾਈ।
ਹਾਂਜੀ। ਹਾਂਜੀ। ਠੀਕ ਹੈ ਜੀ, ਠੀਕ ਆ।
ਹਾਂ।
ਆ ਕਿਹੜੀਆਂ ਕਿਹੜੀਆਂ ਚੀਜ਼ਾਂ ਆ ਗਈਆਂ ਯਾਰ, ਦੱਸੀ ਇੱਕ ਵਾਰ।
ਇਹ ਵੱਡੇ ਭਾਈ ਜਿਵੇਂ ਆਪਣੀ ਕਾਲੀ ਜੀਰੀ ਹੁੰਦੀ, ਜਿਵੇਂ ਆਪਣਾ ਭਾਈ ਥਣ ਖਰਾਬ ਹੋ ਜਾਂਦਾ, ਥਣ ਮੇ ਛਿੱਦੀ ਆ ਜਾਂਦੀ, ਜ਼ਹਿਰਵਾਦ ਬਣ ਜਾਂਦਾ, ਉਸਮੇ ਕੰਮ ਕਰਦਾ ਵੱਡੇ ਭਾਈ।
ਹਾਂਜੀ। ਅੱਛਾ ਜੀ।
ਇਹ ਬਾਈ ਆਪਣੀ ਜੰਗ ਹਰੜਾ, ਵੱਡੀ ਛੋਟੀ ਹਰੜਾ ਹੁੰਦੀ, ਜਿਵੇਂ ਗੋਵੇ ਦੇ ਰਸਤੇ ਦਾਣਾ ਕਾਟਦੇ ਆਪਾਂ, ਦਾਣਾ ਫੀਡ ਪਚਦਾ ਨਹੀਂ, ਆਪਣਾ ਖਾਦਾ ਪੀਦਾ ਲੱਗਦਾ, ਦੁੱਧ ਵੜਦਾ ਪਸ਼ੂ ਦਾ ਬਾਈ।
ਪਚਦਾ ਨਹੀਂ ਸਮਾਰ ਕੇ। ਠੀਕ ਆ ਜੀ।
ਇਹ ਵੱਡੇ ਭਾਈ ਆਪਣੇ ਸਰਨਾਏ ਹੁੰਦੇ, ਜਿਵੇਂ ਆਪਣੇ ਪਸ਼ੂ ਨੂੰ ਬਾਈ ਆਪਣਾ ਡਾਕਟਰ ਨਹੀਂ ਹੁੰਦਾ, ਪਸ਼ੂ ਬੰਦ ਨਹੀਂ ਪੈਂਦਾ ਤੇ ਬਾਈ ਆਪਣਾ ਪਸ਼ੂ ਨੂੰ ਸੁਕੜਾ ਨਹੀਂ ਪੈਂਦਾ।
ਹਾਂਜੀ। ਹਾਂ ਹਾਂ, ਸੋਕਾ ਪੈ ਜਾਂਦਾ ਬਾਈ।
ਹਾਂ, ਇਹ ਵੱਡੇ ਵੀਰ ਕਾਲਾ ਨੂਨ ਹੁੰਦਾ, ਬੰਦਾ ਵੀ ਖਾਂਦਾ ਸਬਜ਼ੀ 'ਚ, ਇਹਨਾਂ ਨੂੰ ਵੀ ਜ਼ਰੂਰੀ ਹੁੰਦਾ।
ਹਜਮੇ ਹਾਜ਼ਮੇ ਵਾਸਤੇ।
ਆਇਓਡੀਨ, ਹਾਜ਼ਮੇ ਵਾਸਤੇ ਮੇਰੇ ਵੀਰ।
ਹਾਂਜੀ।
ਇਹਦੇ ਨਾਲ ਆਪਣਾ ਪਸ਼ੂ ਖਾਦਾ ਪੀਤਾ ਲੱਗਦਾ, ਰਾਜੀ ਰੱਖਦਾ ਪਸ਼ੂ ਨੂੰ।
ਠੀਕ ਆ ਬਾਈ।
ਤੇ ਆਪਣਾ ਕੈਲਸ਼ੀਅਮ ਦੀ ਘਾਟ ਵੀ ਪੂਰੀ ਰੱਖਿਆ, ਆਇਓਡੀਨ ਦੀ ਘਾਟ ਪੂਰੀ।
ਠੀਕ ਆ ਜੀ।
ਇਹ ਮੇਰੇ ਵੀਰ ਆਪਣਾ ਹੁੰਦਾ ਜਿਵੇਂ ਸੌਂਪ ਆਪਾਂ ਕਾੜਾ ਦਿੰਦੇ ਆਪਣੇ ਪਸ਼ੂ ਨੂੰ, ਤੁਹਾਨੂੰ ਪਤਾ ਹੀ ਹੈ ਬਾਈ।
ਹਾਂ ਬਾਈ।
ਮੈਸਾਂ ਨੂੰ।
ਹਾਂਜੀ।
ਇਹ ਲੀਵਰ ਨੂੰ ਸੈੱਟ ਰੱਖਦੀ ਤੇ ਭਾਈ ਆਪਣਾ ਪਸ਼ੂ ਕਣ ਮੇਲਾ ਸੜਦਾ।
ਹੂੰ ਲੈ ਮਾੜੀ ਇੱਕ ਗੱਲ ਮੈਂ ਤੇਰੀ ਕੱਟਦਾ ਵਿਚਾਲੋਂ, ਵੱਡੀ ਗੱਲ ਇਹ ਹੈ ਬਈ ਇਹ ਆਪਣੇ ਸਾਹਮਣੇ ਤਿਆਰ ਕਰਦੇ ਨੇ ਬਾਈ ਹੋਰੇ।
ਕੋਲੇ ਚੱਕੀ ਵੱਡੇ ਵੀਰ
ਦੇਖੋ ਚੱਕੀ ਲੱਗੀ ਹੋਈ ਆ, ਸਾਹਮਣੇ ਚੀਜ਼ਾਂ ਹੋਣਗੀਆਂ, ਦੇਸੀ ਚੀਜ਼ਾਂ।
ਹਾਂ ਆ ਬਾਈ ਬਾਜ ਨਹੀਂ, ਆਪਾਂ ਫਾਰਮ ਤੇ ਖੜੇ ਬਾਜ।
ਪ੍ਰਦੀਪ ਡੇਅਰੀ ਫਾਰਮ ਲੋਹਾ ਖੜੇ।
ਹਾਂ ਹਾਂ, ਇੱਥੇ ਆਪਣੇ ਵੱਡੇ ਭਾਈ ਸਾਰਾ ਆਪਣੇ ਬਾਈ ਬਣਾਉਂਦੇ ਹੁੰਦੇ, ਸਾਰਾ ਤਿਆਰ ਕਰਕੇ ਦਿੱਤਾ।
ਹਾਂ ਜੀ, ਠੀਕ ਆ ਜੀ।
ਇਹ ਜਿਵੇਂ ਬੇੜੇ ਹੁੰਦੇ, ਜਿਵੇਂ ਆਪਣੇ ਪਸ਼ੂ ਦਾ ਦੂਧ ਫੇਂਟ ਬਣਦਾ ਭਾਈ ਸਾਹਿਬ, ਇਹ ਬੇਲਗੁੱਦ ਹੁੰਦੀ ਭਾਈ, ਆਪਣਾ ਪਸ਼ੂ ਟੇਮ ਨਾਲ ਬੋਲਦਾ, ਟੇਮ ਨਾਲ ਰਹਿੰਦਾ ਵੱਡੇ ਵੀਰ।
ਹਾਂਜੀ ਹਾਂਜੀ।
ਇਹ ਠੀਕ ਨਹੀਂ ਸੱਦਰ ਹੁੰਦਾ, ਥਣ ਖਰਾਬ ਹੋ ਜਾਂਦਾ, ਮਿਟੇਟਨਸ ਆ ਜਾਂਦੀ, ਜ਼ਹਿਰਵਾਦ ਨਹੀਂ ਬਣਦਾ।
ਹਾਂ ਹਾਂ ਬਾਈ,
ਇਹ ਵੱਡੇ ਭਾਈ ਆਪਣੇ ਕੋੜ ਤੁੰਬੇ ਹੁੰਦੇ, ਦਰਦ ਮੇ ਕੰਮ ਕਰੇ, ਕਈ ਵਾਰੀ ਪਸ਼ੂ ਕੇ ਦਰਦ ਹੋ ਜਾਂਦਾ।
ਠੀਕ ਆ ਬਾਈ। ਹਾਂ ਬਾਈ,
ਇਹ ਬਾਈ ਚਰਾਈ ਤਾਂ ਚਿਚਦਿਆ ਜੂਆ ਨਹੀਂ ਪੈਂਦੇ ਪਸ਼ੂ ਨੂੰ, ਇਹ ਸਾਰਾ ਮਿਲਾ ਕੇ ਤਿਆਰ ਕਰਕੇ ਦਿੰਦੇ ਚੱਕੀ ਕੇ।
ਹਾਂ। ਕਹੇ ਜੀ ਕੋਈ ਪ੍ਰੋਬਲਮ ਹੋਊ ਉਹਦਾ ਹਰੇਕ ਚੀਜ਼ ਦਾ ਹੱਲ ਆ ਬਾਈ।
ਹਾਂ, ਕੋਈ ਪਸ਼ੂ ਬੋਲਦਾ ਨਹੀਂ, ਖੜਦਾ ਨਹੀਂ, ਰਹਿੰਦਾ ਨਹੀਂ, ਅਗਲੇ ਦੇ ਸਾਹਮਣੇ ਕੋਲੇ ਚੱਕੀ ਹੈ।
ਹਾਂਜੀ, ਮੋਟਾ ਨਹੀਂ ਹੁੰਦਾ।
ਹਾਂ ਹਾਂ, ਇਹ ਬਾਈ ਨੇ ਤਿਆਰ ਕਰਾਇਆ ਮਸਾਲਾ ਆਪਣੇ ਕੋਲੇ, ਇਹ ਤਿਆਰ ਕਰਕੇ ਪੀਸ ਕੇ ਬਣਾ ਕੇ ਦਿਆ।
ਹਾਂਜੀ,
ਸੌ ਗ੍ਰਾਮ ਆਪਣੇ ਪਸ਼ੂ ਨੂੰ ਰੋਜ਼ ਦੇ ਦੇ ਆਪਣੇ ਪਸ਼ੂ, ਖਾਦਾ ਪੀਦਾ ਲਗੇ, ਰਾਜੀ ਰਹੇ।
ਠੀਕ ਆ ਜੀ,
ਜਿਵੇਂ ਆਪਣੇ ਬਾਈ ਗਾਈਆਂ ਦਿਖਾ ਦੇ ਬਾਈ ਦੀ, ਜਿਵੇਂ ਆਪਣੀ ਗਾਈਆਂ ਰਾਜੀ ਰੂਜੀ ਵਾਸਤੇ।
ਠੀਕ ਆ ਜੀ। ਗਾਈਆਂ ਇੱਥੇ ਆਪਣੇ ਰੋਜ਼ ਆਪਾਂ ਦਿਖਾਉਂਦੀ ਰਹਿੰਦੇ ਆ, ਚਾਲੀ ਤੋਂ ਪੰਤਾਲੀ ਗਾਵਾਂ ਹੁੰਦੀਆਂ ਨੇ।
ਹਾਂ ਹਾਂ
ਇਹਨਾਂ ਵਾਸਤੇ ਸਮਾਨ ਤਿਆਰ ਕਰਾਇਆ ਬਾਈ ਤੋਂ। ਇੱਕ ਵਾਰ ਨੰਬਰ ਦੱਸ ਦਿਓ ਜੀ।
ਹਾਂ, ਰੱਖਿਆ ਉੱਥੇ। ਆਪਣਾ ਨੰਬਰ ਹੈ ਬਾਈ ਨੱਬੇ ਤੇਈ ਸਤਾਰਾਂ ਤਿਰਾਨਵੇਂ ਚੁਤਾਲੀ, ਗੁੱਲੂ ਖਾਨ ਆਪਣਾ ਹੈ ਬਾਈ, ਆਪਣੇ ਬਠਿੰਡੇ ਰਹਿੰਦੇ।
ਅੱਛਾ ਜੀ।
ਹਾਂ, ਗੁੱਡਿਆਣਾ ਰੋਡ।
ਬਾਈ ਹੋਰੇ ਜਿਵੇਂ ਬਾਈ ਕਿਸੇ ਭਰਾ ਨੇ ਦੂਰ ਸੱਦਣਾ ਹੋਵੇ ਤੇ ਘੱਟੋ ਘੱਟ ਵੀ ਕਿੰਨਾ ਕੁ ਚਾਹੀਦਾਗਾ ਵੀ ਸਮਾਨ?
ਵੱਡੇ ਭਾਈ ਆਪਣਾ ਜਿਵੇਂ ਇੱਕ ਪਸ਼ੂ ਦਾ ਸੌ ਗ੍ਰਾਮ ਦੇ ਹਿਸਾਬ ਨਾਲ ਤਿੰਨ ਕਿਲੋ ਪੈਂਦਾ ਇੱਕ ਮਹੀਨੇ ਦਾ।
ਹਾਂ ਬਾਈ, ਠੀਕ ਆ ਜੀ।
ਤੇ ਭਾਈ ਆਪਣੇ ਪਸ਼ੂ ਨੂੰ ਕਿੰਨਾ ਮਰਜ਼ੀ ਕਰਾ ਲਓ ਜੀ, ਜਿੰਨੇ ਪਸ਼ੂ ਹੈ ਆਪਣੇ ਉਹਨਾਂ ਕੁ ਬਣਾ ਲਓ ਜਿੰਨੇ ਪਸ਼ੂ।
ਨਹੀਂ ਨਹੀਂ, ਜਿਵੇਂ ਕਿਸੇ ਭਰਾ ਨੇ ਦੂਰ ਸੱਦਣਾਗਾ ਕਰਾਉਣਾ ਤੁਹਾਡੇ ਵਾਸਤੇ, ਤੁਹਾਡੇ ਕੋਲੋਂ।
ਹਾਂ, ਕੋਈ ਉਹਦਾ ਕੋਈ ਚਾਰਜ ਨਹੀਂ, ਕੋਈ ਪੈਸਾ ਨਹੀਂ ਵੱਡੇ ਭਾਈ, ਆਪਾਂ ਤੋਂ ਮਾਲ ਦੇ ਪੈਸੇ ਲੈਣੇ।
ਠੀਕ ਆ ਜੀ,
ਹਾਂ, ਤਿੰਨ ਸੌ ਰੁਪਏ ਕਿਲੋ ਹੁੰਦਾ ਵੱਡੇ ਭਾਈ ਸਾਰਾ, ਬੱਤੀ ਚੀਜ਼ਾਂ ਰਲਾ ਕੇ ਤੇ ਭਾਈ ਅੱਜ ਇਹੋ ਜਿਹੀ ਚੀਜ਼ਾਂ ਪਾ ਕੇ ਅਗਲੇ ਦੇ ਸਾਹਮਣੇ ਤਿਆਰ ਕਰਕੇ ਦੇ।
ਠੀਕ ਆ ਬਾਈ, ਠੀਕ ਆ ਜੀ, ਠੀਕ ਆ ਬਾਈ।
ਹਾਂ,
ਇੱਕ ਵਾਰ ਨੰਬਰ ਹੋਰ ਬੋਲ ਦਿਓ ਜੀ।
ਨੱਬੇ ਤੇਈ ਸਤਾਰਾਂ ਤਿਰਾਨਵੇਂ ਚੁਤਾਲੀ ਬਾਈ।
ਠੀਕ ਆ ਜੀ, ਠੀਕ ਆ।
ਹਾਂ
ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਪੇਜ ਪੇਜ ਨੂੰ ਕਰ ਲਓ ਫੋਲੋ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ, ਕਿਉਂਕਿ ਇਹਦੇ ਨਾਲ ਕਿਸੇ ਹੋਰ ਭਰਾ ਦਾ ਭਲਾ ਹੋ ਜਾਊਗਾ। ਜੇ ਕਿਸੇ ਭਰਾ ਦੀ ਮੱਝ ਬੋਲਦੀ ਨਹੀਂ, ਝੋਟੀ ਨਹੀਂ ਬੋਲਦੀ, ਅਗਲੇ ਲੱਖਾਂ ਰੁਪਈਆਂ ਦਾ ਨੁਕਸਾਨ ਹੋਣ ਤੋਂ ਬਚ ਸਕਦਾਗਾ।
ਹਾਂ, ਕੋਈ ਪਸ਼ੂ ਕੋਈ ਰਾਜੀ ਨਹੀਂ ਹੁੰਦਾ, ਝੱਡਾ ਨਹੀਂ ਬਣਦਾ ਕੋਈ ਪਸ਼ੂ ਨੂੰ, ਥਣ ਥੁਣ ਕਰਾ
ਚੱਡਾ ਨਹੀਂ ਬਣਦਾ, ਕੱਲੀ ਕੱਲੀ ਚੀਜ਼ ਦਾ ਹੱਲ ਆ। ਬਾਕੀ ਦੇਸੀ ਚੀਜ਼ਾਂ ਨੇ ਆ ਦਿਖਾਈ ਤਾਂ ਗੱਡੀ ਭਰੀ ਹੋਈ ਆ ਬਾਈਆਂ ਲਵੇ, ਮੂਹਰੇ ਚੱਕੀ ਹੈਗੀ, ਤੁਹਾਡੇ ਸਾਹਮਣੇ ਅੱਖਾਂ ਦੇ ਸਾਹਮਣੇ ਜਮਾ ਗ੍ਰਾਈਂਡ ਕਰਕੇ ਉਹ ਚੀਜ਼ ਦਾ ਹੱਲ ਕਰਕੇ ਦੇ ਦੇਣਗੇ ਬਾਈ ਹੋਰੇ।
ਕੋਲੇ ਚੱਕੀ ਹੈ। ਹਾਂ ਬਾਈ।
ਵੀਡੀਓ ਨੂੰ ਕਰ ਦਿਓ ਸ਼ੇਅਰ, ਧੰਨਵਾਦ।